ਚਲੋ ਗੇਅਰ ਪਾਓ। ਅੱਗੇ ਲੈਫਟ। ਬਸ ਕਾਹਲੀ ਨਹੀਂ ਕਰਨੀ ਕੋਈ ਵੀ, ਆਰਾਮ ਦੇ ਨਾਲ ਗੱਡੀ ਕੱਢਿਓ। ਸਲੋ ਜਿਹੀ ਕਰ ਲਿਓ। ਪਹਿਲਾ ਗੇਅਰ। ਸ਼ੀਸ਼ਾ ਲੈਫਟ ਦੇਖ ਲਓ, ਠੀਕ ਹੈ। ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ। ਘੁਮਾਓ ਗੱਡੀ, ਚਲੋ ਆਰਾਮ ਨਾਲ, ਆਰਾਮ ਨਾਲ, ਥੋੜਾ ਕਲੱਚ। ਚਲੋ ਥੋੜਾ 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 ਕਲੱਚ, ਚਲੋ ਕਰੋ ਗੱਡੀ। ਇੰਨਾ ਕਲੱਚ ਨਹੀਂ ਛੱਡਣਾ ਆਪਾਂ, ਕਿਉਂਕਿ ਕਲੱਚ ਆਪਣਾ ਜ਼ਿਆਦਾ ਛੱਡਣ ਹੁੰਦਾ। ਜ਼ਿਆਦਾ ਕਲੱਚ ਛੱਡੋਗੇ, ਗੱਡੀ ਦੀ ਆਵਾਜ਼ ਵੀ ਚੇਂਜ ਹੁੰਦੀ ਸੀਗੀ, ਸੁਣਦੇ ਸੀ ਜਿੱਦਾਂ ਗੱਡੀ ਬੰਦ ਹੋਣ ਨੂੰ ਕਰਦੀ ਸੀਗੀ। ਇੰਨਾ ਨਹੀਂ ਛੱਡੀਦਾ ਹੁੰਦਾ। ਪਰ ਜੇ ਗੱਡੀ ਬੰਦ ਹੋ ਜਾਵੇ, ਟ੍ਰੈਫਿਕ ਦੇ ਵਿੱਚ ਰਸ਼ ਬਹੁਤ ਪੈ ਜਾਣਾ ਆ। ਜੇ ਚਲੋ ਰਸ਼ ਵੀ ਪੈ ਗਿਆ, ਜੇ ਕੋਈ ਹੌਰਨ ਵੀ ਦੱਬਦਾ ਆ, ਜਾਣੀ ਕਿ ਜਾਣੀ ਰਿਲੈਕਸ ਰਹਿਣਾ ਉੱਥੇ, ਘਬਰਾਉਣਾ ਨਹੀਂ ਗਾ ਕਿ ਘਬਰਾ ਕੇ ਉੱਥੇ ਫਿਰ ਬੰਦਾ ਗਲਤੀਆਂ ਕਰਨ ਲੱਗ ਪੈਂਦਾ ਹੁੰਦਾ। ਦੇਖ ਕੇ, ਦੇਖ ਕੇ ਨੂੰ ਇੱਥੇ ਵੀ ਹੁਣ ਚੰਗਾ ਹੀ ਰਸ਼ ਆ।
ਆ ਦੇਖ ਕੇ ਸਾਈਕਲ। ਹਾਂ, ਪਹਿਲੇ ਗੇਰੇ ਕੋਲ ਬਾਕੀ ਹੌਰਨ ਦੱਬੀ ਜਾ, ਹੌਰਨ, ਥੋੜੀ ਬ੍ਰੇਕ। ਠੀਕ ਹੈ, ਇੱਧਰ ਦੇਖਿਓ ਖਾਲੀ ਰੋਡ। ਥੋੜੀ ਜਿਹੀ ਮੂਵ ਕਰੋ ਇੱਧਰ ਨੂੰ ਗੱਡੀ, ਇੱਦਾਂ ਹੀ ਮਾੜੀ ਕਰ ਲਓ, ਥੋੜੀ ਹੋਰ ਕਰ ਲਓ, ਹਾਂਜੀ ਥੋੜੀ ਹੋਰ ਕਰ ਲਓ, ਇੱਥੇ ਇੱਦਾਂ ਕਰੋ। ਹੁਣ ਮੇਰੇ ਵੱਲੋਂ ਚਲੋ, ਹੌਰਨ ਇੱਧਰ ਲੈ ਕੇ ਆਓ ਗੱਡੀ, ਸ਼ੀਸ਼ਾ ਦੇਖ ਕੇ ਲੈਫਟ। ਚਲੋ ਤੋਰੋ ਗੱਡੀ। ਚਲੋ, ਜਿੱਦਾਂ ਜਗ੍ਹਾ ਹੁੰਦੀ ਹੈ ਨਾ ਤਾਂ ਮਾੜੀ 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 ਮੂਵ ਕਰੀ ਜਾਈਦੀ ਹੁੰਦੀ ਹੈ। ਜੇ ਜਗ੍ਹਾ ਹੈਗੀ ਆ ਤਾਂ, ਜੇ ਨਾ ਜਗ੍ਹਾ ਹੋਵੇ ਤਾਂ ਗੱਡੀ ਸਟਾਪ ਕਰ ਦੇਵੇ। ਤਾਂ ਜਦੋਂ ਜਗ੍ਹਾ ਮਿਲ ਗਈ ਆ ਫੇਰ ਗੱਡੀ ਤੋਰ ਲਵੇ। ਹੌਰਨ ਦੱਬੀ ਜਾਏ, ਇੱਧਰ ਦੇਖ ਕੇ, ਆਹ ਦੇਖ ਕੇ ਆਟੋ। ਚਲੋ ਤੋਰੋ ਗੱਡੀ। ਅੱਗੇ ਲੈਫਟ, ਇੰਨੀ ਕੁ ਸਪੇਸ ਬਣਾ ਕੇ ਰੱਖਿਓ। ਜੇ ਓਵਰਟੇਕ ਹੁੰਦਾ ਤਾਂ ਕਰਿਓ, ਨਹੀਂ ਤਾਂ ਰਹਿਣ ਦਿਓ, ਕਿਉਂਕਿ ਮੂਹਰੇ ਮੋੜ ਵੀ ਆ, ਓਵਰਟੇਕ ਨਾ ਹੀ ਕਰਿਓ। ਪਿੱਛੇ ਦੇਖ ਕੇ ਮਾੜੀ ਮਾੜੀ ਇੱਧਰ ਨੂੰ, ਇਹ ਤੋਂ ਫਾਸਲਾ। ਚਲੋ, ਲੈਫਟ ਇੰਡੀਕੇਟਰ ਲੱਗਾ ਵਾ, ਠੀਕ ਹੈ। ਹੌਰਨ ਹੌਲੀ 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 ਹੌਲੀ। ਠੀਕ ਹੈ, ਇੱਥੇ ਕਲੱਚ ਬ੍ਰੇਕ ਦਾ ਕੰਮ ਆ, ਰੇਸ ਰੂਸ ਦਾ ਕੰਮ ਹੈ ਨਹੀਂ। ਇੱਧਰ ਦੇਖ ਕੇ ਸ਼ੀਸ਼ਾ ਲੈਫਟ ਵੀ ਦੇਖੇ ਇੱਦਾਂ। ਠੀਕ ਹੈ ਠੀਕ ਹੈ ਠੀਕ ਹੈ, ਘੁਮਾਓ ਨਾਲ ਨਾਲ ਗੱਡੀ। ਹਾਂ ਠੀਕ ਹੈ, ਦੇਖ ਕੇ ਫੇਰ ਕਲੱਚ ਬ੍ਰੇਕ। ਹਾਂ, ਆਰਾਮ ਨਾਲ ਆਰਾਮ ਨਾਲ ਆਰਾਮ ਨਾਲ, ਫੇਰ ਕਲੱਚ। ਹਾਂ ਚਲੋ ਤੋਰੋ ਗੱਡੀ, ਬ੍ਰੇਕ ਛੱਡੋ, ਬ੍ਰੇਕ ਛੱਡੋ। ਹਾਂ ਸਿੱਧੀ ਰੱਖੋ ਗੱਡੀ, ਹੌਰਨ ਕਲੱਚ, ਫੇਰ ਫੇਰ ਬ੍ਰੇਕ ਲਾਉਣੀ ਪੈਣੀ। ਹੌਲੀ ਹੌਲੀ ਲੈ ਕੇ ਜਾਓ ਬਸ, ਥੋੜ੍ਹੀ ਇੱਧਰ ਨੂੰ ਕਰੋ ਗੱਡੀ। ਹਾਂ ਠੀਕ ਹੈ ਠੀਕ ਹੈ, ਚਲੋ। ਹਾਂ ਸਹੀ ਹੈ ਸਹੀ ਹੈ ਸਹੀ ਹੈ ਸਹੀ ਹੈ। ਚਲੋ ਹੌਰਨ। ਚਲੋ ਖਾਲੀ ਇੱਧਰ ਮੂਹਰੇ ਗੱਡੀ ਆ, ਪਰ ਰਹਿਣ ਦਿਓ, ਹਜੇ ਨਾ ਕਰਿਓ ਓਵਰਟੇਕ। ਥੋੜ੍ਹੀ ਇੱਧਰ ਨੂੰ ਦਬਾਓ ਗੱਡੀ, ਕੱਢੋ ਗੱਡੀ ਇੱਥੋਂ ਹੁਣ। ਚਲੋ ਗੇਅਰ ਪਿਆ ਨਹੀਂ ਗਾ, ਕਲੱਚ ਦੱਬਿਓ, ਆਰਾਮ ਨਾਲ ਗੇਅਰ ਪਾਇਓ। ਤੋਰੋ ਗੱਡੀ, ਚਲੋ ਛੱਡੋ ਕਲੱਚ, ਦੱਬੋ ਰੇਸ।
ਹੌਲੀ, ਪਹਿਲੇ ਸਲੋ ਕਰ ਲਿਓ, ਕਲੱਚ ਦਬਾ ਲੈਣੇ ਤਾਂ। ਇੱਧਰ ਨੂੰ ਕਰੋ ਗੱਡੀ, ਬ੍ਰੇਕ ਲਾਉਣੀ ਪੈਣੀ ਹੈ। ਇੱਧਰ ਦੇਖ ਕੇ ਐਕਟਿਵਾ। ਚਲੋ, ਅੱਧਾ ਕਲੱਚ, ਫੇਰ ਰੋਕੋ, ਫੇਰ ਰੋਕੋ, ਫੇਰ ਤੋਰੋ। ਚਲੋ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਲੰਘ ਲੈਣ ਦੇ ਹੁਣ ਇਹਨੂੰ। ਚਲੋ, ਇੱਧਰ ਨੂੰ ਵਾੜੀ ਰੱਖ ਲਓ ਗੱਡੀ। ਚਲੋ ਚਲੋ ਚਲੋ, ਨਿਕਲ ਗਏ ਹੁਣ ਤਾਂ। ਚਲੋ ਤੋਰੋ, ਚੱਲੀ ਜਾਣ ਦਿਓ। ਲੈਫਟ। ਇੱਧਰ ਵੀ ਦੇਖ ਕੇ। ਜੇ ਨਾ ਜਗ੍ਹਾ ਹੋਵੇ ਵੀ ਗੱਡੀ ਉੱਥੇ ਹੌਲੀ ਕਰਨੀ ਪੈਣੀ ਹੈ, ਜਿੱਦਾਂ ਮੂਹਰੇ ਗੱਡੀ ਆਉਂਦੀ ਸੀ, ਕਿਉਂਕਿ ਨਾ ਉਧਰਲੇ ਪਾਸੇ ਰਾਈਟ ਸਾਈਡ ਜਗ੍ਹਾ ਹੋਵੇ, ਫਿਰ ਗੱਡੀ ਸਟਾਪ ਕਰ ਦੂਗੀ।